ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖ ਬਾਗ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਬਚਨਾਂ ਦੁਆਰਾ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਵਡਿਆਈ, ਉਹਦੇ ਗੁਣਾਂ ਨੂੰ ਬਿਆਨ ਕਰਦੀ ਪਾਵਨ ਪਵਿੱਤਰ ਬਚਨਾਂ ਦੀ ਬਾਣੀ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਗੁਰੂ ਸਾਹਿਬ ਸਮਝਾਉਂਦੇ ਹਨ, ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਉਬਾਰਿਆ ਦਾ ਮਤਲਬ ਹੁੰਦਾ ਬਚਾਉਣਾ। ਦੁਰਤ ਕਹਿੰਦੇ ਨੇ ਪਾਪ ਨੂੰ। ਸਤਿਗੁਰੂ ਜੀ ਸਮਝਾਉਂਦੇ ਨੇ ਵੀ ਪਰਮਾਤਮਾ ਜਿਹੜਾ ਹੈ ਆਪ ਹੀ ਸਾਰੇ ਸੰਸਾਰ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ, ਮਾੜੇ ਕੰਮਾਂ ਤੋਂ ਬਚਾਉਣ ਵਾਲਾ, ਉਹੀ ਸਭ ਦਾ ਰਖਵਾਲਾ ਹੈ, ਉਹੀ ਸਭ ਨੂੰ ਖਾਣ ਦਾ ਪ੍ਰਬੰਧ ਕਰਦਾ, ਉਹੀ ਪਹਿਨਣ ਦਾ ਪ੍ਰਬੰਧ ਕਰਦਾ। ਜਿੰਦ ਦੀ ਰਖਵਾਲੀ ਉਹ ਅਕਾਲ ਪੁਰਖ ਪਰਮਾਤਮਾ ਆਪ ਕਰਦਾ। ਸਾਡੇ ਜੀਵਨ ਦੀ ਡੋਰ ਉਸ ਅਕਾਲ ਪੁਰਖ ਪਰਮਾਤਮਾ ਦੇ ਹੱਥ ਵਿੱਚ ਹੈ। ਪਰਮਾਤਮਾ ਮਨੁੱਖ ਦਾ ਪਿਛਲਾ ਕੀਤਾ ਪਾਪ ਉਸ ਮਨੁੱਖ ਦੇ ਅੰਦਰੋਂ ਦੂਰ ਕਰ ਦਿੰਦਾ ਹੈ, ਜਿਹੜਾ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ। ਬਿਰਦ ਹੁੰਦਾ ਮੁੱਢ ਕਦੀਮਾਂ ਦਾ ਸੁਭਾਅ, ਵੀ ਜਿਸ ਮਨੁੱਖ ਉੱਤੇ ਪਾਰ ਬ੍ਰਹਮ ਪਰਮੇਸ਼ਰ ਨੇ ਮਿਹਰ ਦੀ ਨਿਗਾਹ ਕੀਤੀ, ਕਿਉਂਕਿ ਪ੍ਰਮਾਤਮਾ ਦਾ ਆਪਣਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਹੈ, ਸਦਾ ਹੀ ਚੇਤੇ ਰੱਖਦਾ ਹੈ। ਪਰਮਾਤਮਾ ਹਰੇਕ ਨੂੰ ਪਿਆਰ ਕਰਦਾ ਹੈ। ਆਪਾਂ ਪਰਮਾਤਮਾ ਦੇ ਬੱਚੇ ਹਾਂ। ਜਿਵੇਂ ਸਾਡੇ ਮਾਤਾ ਪਿਤਾ ਸਾਡਾ ਖਿਆਲ ਰੱਖਦੇ ਹਨ, ਉਸੇ ਤਰ੍ਹਾਂ ਪਰਮਾਤਮਾ ਵੀ ਸਾਡਾ ਖਿਆਲ ਰੱਖਦਾ ਹੈ। ਸੋ ਮਹਾਰਾਜ ਕਿਰਪਾ ਕਰੇ ਕਿ ਉਹ ਪਰਮਾਤਮਾ ਦੀ ਮਿਹਰ ਦੀ ਨਿਗਾਹ ਸਦਾ ਹੀ ਸਾਡੇ ਉੱਤੇ ਬਣੀ ਰਹੇ। ਦੁੱਖਾਂ ਤੋਂ ਬਚ ਜਾਈਏ, ਪਾਪਾਂ ਤੋਂ ਬਚ ਜਾਈਏ, ਵਿਕਾਰਾਂ ਵਿੱਚ ਨਾ ਡਿੱਗੀਏ, ਤੇ ਪਰਮਾਤਮਾ ਸਦਾ ਹੀ ਸਾਡੇ ਨਾਲ ਮਿਹਰਮਤ ਦੁਆਰਾ ਸਾਡੇ ਉੱਤੇ ਕਿਰਪਾ ਰੱਖੇ। ਮਹਾਰਾਜ ਸਮਝਾਉਂਦੇ ਨੇ ਵੀ ਹੋਈ ਰਾਜੇ RAM ਕੀ ਰਖਵਾਲੀ। ਰਖਵਾਲੀ ਹੁੰਦਾ ਰਾਖੀ ਕਰਨੀ, ਸਹਾਇਤਾ ਕਰਨੀ। ਗੁਰੂ ਅਰਜਨ ਦੇਵ ਸਾਹਿਬ ਸਮਝਾਉਂਦੇ ਨੇ ਵੀ ਪ੍ਰਭੂ ਪਾਤਸ਼ਾਹ ਉਹ ਮਾਲਕ ਜਿਸ ਮਨੁੱਖ ਦੀ ਪਾਪਾਂ ਵੱਲੋਂ ਰਖਵਾਲੀ ਕਰਦਾ, ਰਾਖੀ ਕਰਦਾ ਹੈ, ਪ੍ਰਾਪਤ ਕੀ ਹੁੰਦਾ ਹੈ? ਸੁਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਸੁਖ ਸਹਿਜ ਆਤਮਿਕ ਅਡੋਲਤਾ, ਸੁਖਾਲੀ ਦਾ ਮਤਲਬ ਹੈ ਸੁਖੀ ਹੋਣਾ। ਕਹਿੰਦੇ ਜਿਸ ਉੱਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਸ ਦਾ ਮਨ ਸੁਖੀ ਹੋ ਜਾਂਦਾ ਹੈ, ਉਸ ਦਾ ਸਰੀਰ ਸੁਖੀ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਭਾਈ ਤੁਸੀਂ ਵੀ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰੋ, ਤੁਹਾਨੂੰ ਵੀ ਸੁੱਖ ਮਿਲਣਗੇ, ਆਤਮਿਕ ਅਡੋਲਤਾ ਦੇ ਆਨੰਦ ਮਿਲਣਗੇ, ਜੀਵਨ ਸੌਖਾ ਹੋ ਜਾਏਗਾ, ਦੁੱਖਾਂ ਨੂੰ ਝੱਲਣ ਦੀ ਸਮਰੱਥਾ ਮਿਲ ਜਾਂਦੀ ਹੈ, ਪਾਪਾਂ ਤੋਂ ਬਚ ਜਾਂਦਾ ਹੈ ਮਨੁੱਖ, ਮਨ ਸੁਖੀ ਹੋ ਜਾਂਦਾ ਹੈ। ਸਿਆਣੇ ਕਹਿੰਦੇ ਹਨ ਵੀ ਜਿਹਦਾ ਮਨ ਸੁਖੀ ਉਹਦਾ ਸੰਸਾਰ ਸੁਖੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਮਨ ਦਾ ਤੇ ਸਾਡੇ ਤਨ ਦਾ ਪਰਮਾਤਮਾ ਸਾਡੇ ਉੱਤੇ ਕਿਰਪਾ ਕਰਕੇ ਦੇਹ ਅਰੋਗਤਾ ਦੀ ਬਖਸ਼ਿਸ਼ ਕਰਦੇ ਹਨ। ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਸਦਾ ਗਾਉਂਦੇ ਰਹੀਏ, ਸੁੱਖ ਮਿਲਦੇ ਆ, ਆਤਮਿਕ ਅਡੋਲਤਾ ਤੇ ਆਨੰਦ ਪ੍ਰਾਪਤ ਹੁੰਦਾ। ਜਿਨ੍ਹਾਂ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ, ਇਹ ਐਸਾ ਆਨੰਦ ਜੀਭ ਦਾ ਸਵਾਦ ਕੁਝ ਮਿੰਟਾਂ ਲਈ ਹੁੰਦਾ ਹੈ, ਮਨ ਆਨੰਦਿਤ ਕੁਝ ਸਕਿੰਟਾਂ ਮਿੰਟਾਂ ਦੇ ਲਈ ਹੁੰਦਾ ਹੈ, ਪਰ ਜਦੋਂ ਆਤਮਿਕ ਆਨੰਦ ਮਿਲ ਜਾਂਦਾ ਫਿਰ ਇਹ ਐਸਾ ਆਨੰਦ ਹੈ, ਮੁੜ ਕੇ ਆਨੰਦ ਹੀ ਆਨੰਦ ਬਣਿਆ ਰਹਿੰਦਾ। ਫਿਰ ਕਹਿੰਦਾ ਮਨੁੱਖ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਫਿਰ ਆਨੰਦ ਪ੍ਰਾਪਤ ਹੁੰਦਾ ਹੈ। ਪਤਿਤ ਉਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ। ਪਰਵਾਸਾ ਦਾ ਮਤਲਬ ਹੁੰਦਾ ਆਸਰਾ। ਜਿਹੜੇ ਪੁਰਾਤਨ ਗੁਰਸਿੱਖ ਸਾਧ ਸੰਗਤ ਆਰਿਆਂ ਨਾਲ ਤਨ ਚਰਵਾ ਗਏ, ਜਿਨ੍ਹਾਂ ਨੇ ਬੰਦ ਬੰਦ ਕਟਵਾ ਲਏ, ਉਹਨਾਂ ਨੂੰ ਕਾਹਦਾ ਆਸਰਾ ਸੀ? ਉਹ ਅਕਾਲ ਪੁਰਖ ਪਰਮਾਤਮਾ ਦਾ। ਜਦੋਂ ਪਰਮਾਤਮਾ ਦਾ ਆਸਰਾ ਹੋ ਜਾਂਦਾ ਹੈ ਫਿਰ ਬੰਦ ਬੰਦ ਵੀ ਕਟਵਾ ਜਾਂਦਾ, ਕਿਉਂਕਿ ਸਰੀਰ ਦੁੱਖ ਮੰਨਦਾ, ਫਿਰ ਸਰੀਰ ਨਾਲ ਜਿਹੜੇ ਜੁੜੇ ਨਹੀਂ ਹੁੰਦੇ, ਜਿਨ੍ਹਾਂ ਦੀ ਲਿਵ ਪਰਮਾਤਮਾ ਨਾਲ ਜੁੜੀ ਹੁੰਦੀ ਹੈ, ਉਹਨਾਂ ਨੂੰ ਫਿਰ ਤਨ ਦੇ ਦੁੱਖ ਜਿਹੜੇ ਨੇ ਉਹ ਮਹਿਸੂਸ ਨਹੀਂ ਹੁੰਦੇ। ਆਰਿਆਂ ਨਾਲ ਚੀਰਿਆ ਜਾਣਾ ਫਿਰ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ ਹੋਣ ਕਰਕੇ ਹੀ ਆਰਿਆਂ ਨਾਲ ਚਰਵਾ ਗਏ, ਤਾਂ ਹੀ ਬੰਦ ਬੰਦ ਕਟਵਾਏ, ਤਾਂ ਹੀ ਖੋਪਰੀਆਂ ਉਤਰਾ ਲਈਆਂ, ਤਾਂ ਹੀ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਤਾਂ ਹੀ ਜੰਗਾਂ ਵਿੱਚ ਮੈਦਾਨ ਕੇ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਸ਼ਹੀਦੀ ਜਾਮ ਪੀ ਗਏ। ਉਹਨਾਂ ਨੇ ਸਰੀਰ ਦੀ ਤਾਂ ਪਰਵਾਹ ਹੀ ਨਹੀਂ ਸੀ, ਸਰੀਰਾਂ ਨਾਲ ਨਹੀਂ ਸੀ ਜੁੜੇ ਹੋਏ, ਨਾ ਉਹਨਾਂ ਨੂੰ ਕੋਈ ਮੋਹ ਸੀ। ਜਿਵੇਂ ਉਹ ਮੋਹ ਹੁੰਦਾ ਫਿਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਲਾਲਾਂ ਨੂੰ ਬਚਾ ਕੇ ਰੱਖਦੇ।
ਉਹਨਾਂ ਮੋਹ ਨਹੀਂ ਸੀ, ਉਹ ਸਰੀਰਾਂ ਨਾਲ ਨਹੀਂ ਸੀ ਜੁੜੇ ਹੋਏ, ਉਹ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਾਰਿਓ, ਅਤੇ ਆਪ ਨਿਰੰਕਾਰ ਜੋਤ ਜਾਣਿਆ। ਬਖਸ਼ ਲਏ ਸਭ ਸਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਮਹਾਰਾਜ ਸਮਝਾਉਂਦੇ ਨੇ ਵੀ ਮੇਰਾ ਗੁਰੂ ਜਿਹੜਾ ਉਹ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ, ਸਭ ਨੂੰ ਉਸੇ ਦਾ ਹੀ ਸਹਾਰਾ ਹੈ। ਔਰ ਜਿਸ ਸਦਾ ਕਾਇਮ ਰਹਿਣ ਵਾਲੇ ਮਾਲਕ ਨੇ ਸਾਰੇ ਜੀਵ ਗੁਰੂ ਦੀ ਸ਼ਰਨ ਪਾ ਕੇ ਬਖਸ਼ ਲਏ ਹਨ। ਜਿਹੜਾ ਗੁਰੂ ਦੀ ਸ਼ਰਨ ਪੈ ਜਾਂਦਾ ਹੈ ਉਹ ਬਖਸ਼ਿਆ ਜਾਂਦਾ ਹੈ। ਜਿਹੜਾ ਸਦਾ ਸਿਰ ਪਰਮਾਤਮਾ ਵਿਕਾਰੀਆਂ ਨੂੰ ਵੀ ਗੁਰੂ ਸ਼ਰਨ ਪਾ ਕੇ ਬਖਸ਼ਦਾ ਆ ਰਿਹਾ, ਉਹ ਪਰਮਾਤਮਾ ਸਭ ਦੀ ਅਰਜ਼ੋਈ ਸੁਣਨ ਵਾਲਾ ਹੈ। ਪੰਚਮ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਕਹਿੰਦੇ ਨਾਨਕ ਦੀ ਅਰਜ਼ੋਈ ਵੀ ਸੁਣਨ ਵਾਲਾ ਵੀ ਉਹ ਅਕਾਲ ਪੁਰਖ ਪਰਮਾਤਮਾ ਹੈ। ਉਹ ਭਾਈ ਸਾਡਾ ਸਾਰਿਆਂ ਦਾ ਰਖਵਾਲਾ ਹੈ, ਜਿਹੜਾ ਸਾਡੀ ਰੋਜੀ ਰੋਟੀ ਦਾ ਪ੍ਰਬੰਧ ਕਰਦਾ, ਜਿਹੜਾ ਸਵਾ ਸਵਾ ਸਾਡੀ ਰਖਵਾਲੀ ਕਰਦਾ, ਉਸੇ ਦਾ ਹੀ ਸਿਮਰਨ ਕਰਦੇ ਰਹੀਏ, ਉਹਨੂੰ ਸਦਾ ਹੀ ਯਾਦ ਰੱਖੀਏ। ਸਗੋਂ ਅਰਦਾਸ ਕਰਦੇ ਰਹੀਏ ਕਿ ਵਾਹਿਗੁਰੂ ਨਾ ਭੁੱਲੀ, ਨਾ ਭੁਲਾਈ, ਨਾ ਵਿਸਰੀ, ਨਾ ਵਿਸਾਰੀ, ਜਿੱਥੇ ਵੀ ਰੱਖੀ ਸਦਾ ਆਪਣੇ ਚਰਨਾਂ 'ਚ ਰੱਖੀ। ਇਹ ਅਰਦਾਸ ਮਾਲਕ ਦੇ ਚਰਨਾਂ ਵਿੱਚ ਹਰ ਵੇਲੇ ਕਰਦੇ ਰਹੀਏ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਸਭਨਾਂ ਦੇ ਮਨਾਂ ਨੂੰ ਕੇ ਆਪ ਲੈ ਲੈਣ, ਨਿਤ ਅਰਦਾਸ ਕਰਦੇ ਰਹੀਏ। ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।